ਦੁਨੀਆ ਭਰ ਦੇ ਵਿੱਚੋਂ ਜੁੜੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਹੋਸਟ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ YouTube channel Punjabi network. ਸੋ ਹਫ਼ਤਾਵਾਰੀ ਪ੍ਰੋਗਰਾਮ ਦੁਨੀਆ ਦੀਆਂ ਰਾਜਨੀਤਿਕ ਗਤੀਵਿਧੀਆਂ ਦੇ ਉੱਤੇ ਆਧਾਰਿਤ ਆਪਣਾ ਪ੍ਰੋਗਰਾਮ ਹੁੰਦਾ। ਸੋ ਦੁਨੀਆ ਦੀ ਰਾਜਨੀਤੀ ਵਿੱਚ ਕੀ ਵਾਪਰ ਰਿਹਾ ਹੈ, ਹਰ ਇੱਕ ਘਟਨਾ ਜਿਹਦਾ ਸਬੰਧ ਸਾਡੇ ਖਿੱਤੇ ਨਾਲ, ਸਾਡੀ ਬੋਲੀ ਨਾਲ, ਸਾਡੇ ਪੰਜਾਬ ਨਾਲ, ਉਹ ਹਰ ਇੱਕ ਖਬਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤਾਈਂ ਲੈ ਕੇ ਆਈਏ, ਤੁਹਾਡੇ ਤਾਈਂ ਪਹੁੰਚਦੀ ਕਰੀਏ। ਕਿਉਂਕਿ ਜਿਹੜਾ ਮੀਡੀਆ ਹੁੰਦਾ, ਮੀਡੀਆ ਦਾ ਕੰਮ ਹੁੰਦਾ ਵੀ ਆਪਣੇ ਖਿੱਤੇ ਦੇ ਨਾਲ, ਆਪਣੀ ਬੋਲੀ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਉਹ ਸਮੱਸਿਆਵਾਂ, ਉਹਨਾਂ ਨੂੰ ਆਪਣੇ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ। ਉਹਨਾਂ ਚੈਨਲਾਂ ਦਾ ਫਰਜ਼ ਹੁੰਦਾ ਕਿ ਉਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਜਾਵੇ ਤੇ ਗੱਲਬਾਤ ਤੋਂ ਬਾਅਦ ਉਸ ਮਸਲੇ ਦਾ ਹੱਲ ਆ ਜਿਹੜਾ ਉਹ ਲੱਭਿਆ ਜਾਵੇ। ਪਰ ਹੋ ਕੀ ਰਿਹਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਚੈਨਲ ਚੱਲਦੇ ਨੇ ਪੰਜਾਬੀ ਦੇ, ਉਹਨਾਂ ਦੇ ਉੱਤੇ ਜਿਹੜੇ ਮੁੱਦਿਆਂ ਦੇ ਉੱਤੇ, ਜਿਹੜੇ ਮਸਲਿਆਂ ਦੇ ਉੱਤੇ ਡਿਬੇਟਾਂ ਹੋ ਰਹੀਆਂ ਹੁੰਦੀਆਂ, ਉਹ ਸਾਡੇ ਮਸਲੇ ਹੱਲ ਹੋ ਵੀ ਜਾਣ ਤਾਂ ਵੀ ਸਾਡੇ ਪੰਜਾਬ ਦਾ ਕੋਈ ਬਹੁਤਾ ਸੰਭਲਣ ਵਾਲਾ ਨਹੀਂ। ਸੋ ਜਿਨ੍ਹਾਂ ਮੁੱਦਿਆਂ ਦੇ ਉੱਤੇ ਗੱਲ ਹੋਣੀ ਚਾਹੀਦੀ, ਉਹਨਾਂ ਦੇ ਉੱਤੇ ਕਦੇ ਵੀ ਗੱਲ ਨਹੀਂ ਹੁੰਦੀ। ਕਿਉਂਕਿ ਇੱਕ ਚੀਜ਼ ਆ, 1947 ਤੋਂ ਲੈ ਕੇ ਹੁਣ ਤਾਈਂ ਆਪਾਂ ਨੂੰ ਇੱਕ ਗੱਲ ਸਮਝਣੀ ਪਊਗੀ ਵੀ ਉਸ ਖਿੱਤੇ ਦੇ ਵਿੱਚ ਇਹੋ ਜਿਹੀ ਸੁਹਿਰਦ ਸੋਚ, ਇਹੋ ਜਿਹੀ ਪਰਸਨੈਲਿਟੀ ਜਿਹੜੀ ਪੰਜਾਬ ਦਾ ਦਿਲੋਂ ਭਲਾ ਚਾਹੁੰਦੀ ਆ, ਪੰਜਾਬ ਦੀਆਂ ਸਮੱਸਿਆਵਾਂ ਨੂੰ, ਉਸ ਪੇਨ ਨੂੰ ਫੀਲ ਕਰਦੀ ਹੈ ਤੇ ਉਹਦਾ ਹੱਲ ਕਰਨਾ ਚਾਹੁੰਦੀ ਆ, ਚਾਹੇ ਉਹ ਬਾਬਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਹੋਣ, ਚਾਹੇ ਹੁਣ ਦੇ ਸਮੇਂ ਦੀ ਆਪਾਂ ਗੱਲ ਕਰੀਏ ਦੀਪ ਸਿੱਧੂ ਵਰਗੇ ਹੋਣ। ਉਹ ਨੌਜਵਾਨ ਜਿਹੜਾ ਪੰਜਾਬ ਦੇ ਮਸਲਿਆਂ ਨੂੰ ਸਮਝਦਾ ਸੀ ਤੇ ਉਹਨੇ ਉਹਦੇ ਹੱਲ ਦੀ ਗੱਲ ਵੀ ਕੀਤੀ। ਚਾਹੇ ਸੰਤ ਵੀ ਕਿਹਾ ਕਰਦੇ ਸੀ ਕਿ ਖੁਦ ਮੁਖਤਿਆਰੀ, ਖੁਦ ਮੁਖਤਿਆਰੀ ਸ਼ਬਦ ਸੰਤ ਜੀ ਹਰ ਇੱਕ ਦੀਵਾਨ ਦੇ ਵਿੱਚ ਇਹ ਗੱਲ ਕਰਦੇ ਹੁੰਦੇ ਵੀ ਸਾਡਾ ਹੱਲ ਖੁਦ ਮੁਖਤਿਆਰੀ ਆ। ਜਿੰਨਾ ਚਿਰ ਅਸੀਂ ਆਪ ਨਹੀਂ ਫੈਸਲੇ ਕਰਦੇ, ਓਨਾ ਚਿਰ ਸਾਡਾ ਹੱਲ ਨਹੀਂ ਹੋਣਾ। ਜੇ ਸਾਡੇ ਪੰਜਾਬ ਦੇ ਫੈਸਲੇ ਬਾਹਰ ਬੈਠੇ ਦੂਜੇ ਖਿੱਤਿਆਂ ਦੇ ਲੋਕ ਕਰਨਗੇ ਤਾਂ ਸਾਡਾ ਹੱਲ ਪੰਜਾਬ ਦਾ ਕਿਸੇ ਮਸਲੇ ਦਾ ਹੋਣ ਵਾਲਾ ਨਹੀਂ। ਸੋ ਇਹੋ ਜਿਹੀ ਸੁਹਿਰਦ ਸੋਚ ਜਿਹੜੀ ਪੰਜਾਬ ਦੇ ਅਸਲ ਮੁੱਦਿਆਂ ਦੀ ਗੱਲ ਕਰਦੀ ਆ, ਉਹਨੂੰ ਉਸ ਖਿੱਤੇ ਦੇ ਵਿੱਚ ਕਦੇ ਵੀ ਪ੍ਰਫੁੱਲਤ ਨਹੀਂ ਹੋਣ ਦਿੱਤਾ ਜਾਊਗਾ। ਉਸ ਖਿੱਤੇ ਦੇ ਵਿੱਚ ਹਰ ਇੱਕ ਆਵਾਜ਼ ਜਿਹੜੀ ਪੰਜਾਬ ਦੀਆਂ ਸਮੱਸਿਆਵਾਂ ਨੂੰ ਪੱਕੇ ਤੌਰ ਤੇ ਹੱਲ ਕਰਨਾ ਚਾਹੁੰਦੀ ਆ, ਉਹਨੂੰ ਉੱਥੇ ਖਤਮ ਕਰ ਦਿੱਤਾ ਜਾਂਦਾ, ਉਸ ਆਵਾਜ਼ ਨੂੰ ਚੁੱਪ ਕਰਾ ਦਿੱਤਾ ਜਾਂਦਾ, ਉਸ ਆਵਾਜ਼ ਨੂੰ ਉੱਥੇ ਦੱਬ ਦਿੱਤਾ ਜਾਂਦਾ।
ਤੇ ਫਿਰ ਜਿਹੜੇ ਆਗੂ ਉਸ ਸਿਸਟਮ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ, ਚਾਹੇ ਵੋਟਾਂ ਵਾਲਾ ਸਿਸਟਮ ਹੋਵੇ, ਚਾਹੇ ਸੋਸ਼ਲ ਮੀਡੀਆ ਦੇ ਉੱਤੇ ਕੁਛ ਸਾਡੇ ਜਿਹੜੇ ਆਗੂ ਬਣੇ ਹੋਏ ਨੇ, ਲੋਕਾਂ ਨੇ ਉਹਨਾਂ ਨੂੰ ਆਗੂ ਮੰਨਿਆ ਹੋਇਆ, ਉਹ ਵਕਤੀ ਤੌਰ ਦੇ ਉੱਤੇ ਸਾਡੀਆਂ ਗੱਲਾਂ ਤਾਂ ਪੰਜਾਬ ਦੇ ਮਸਲਿਆਂ ਦੀਆਂ ਕਰਦੇ ਆ, ਪਰ ਤੁਸੀਂ ਇੱਕ ਚੀਜ਼ ਨੋਟ ਕਰਿਓ, ਉਹ ਇੱਕ ਮਸਲੇ ਨੂੰ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਉਭਾਰਿਆ ਜਾਂਦਾ, ਚਾਹੇ ਨੌਜਵਾਨਾਂ ਦੀਆਂ ਨਸ਼ਿਆਂ ਦੇ ਨਾਲ ਹੋ ਰਹੀਆਂ ਮੌਤਾਂ ਦੀ ਗੱਲ ਹੋਵੇ, ਚਾਹੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀ ਗੱਲ ਹੋਵੇ, ਚਾਹੇ ਬੇਰੁਜ਼ਗਾਰੀ ਦੀ ਗੱਲ ਹੋਵੇ, ਚਾਹੇ ਪੰਜਾਬੀ ਬੋਲੀ ਦੇ ਮਸਲੇ ਹੋਣ, ਹਰ ਇੱਕ ਮਸਲੇ ਦੇ ਉੱਤੇ ਵਕਤੀ ਤੌਰ ਦੇ ਉੱਤੇ ਬੜੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਗੱਲਬਾਤ ਹੁੰਦੀ ਆ, ਪਰ ਕੁਝ ਸਮਾਂ ਪਾ ਕੇ ਇੱਕ ਹੋਰ ਮਸਲਾ ਖੜ੍ਹਾ ਹੋ ਜਾਂਦਾ ਤੇ ਉਹ ਮਸਲਾ ਜਿਹੜੇ ਤੇ ਗੱਲ ਹੋ ਰਹੀ ਹੁੰਦੀ ਹੈ, ਉੱਥੇ ਪਿੱਛੇ ਰਹਿ ਜਾਂਦਾ। ਸਾਡੇ ਨਾਲ ਆਹੀ ਕੁਛ ਹੋ ਰਿਹਾ ਤੇ ਸਾਨੂੰ ਲੱਗਦਾ ਕਿ ਸ਼ਾਇਦ ਜਿਹੜਾ ਬੰਦਾ ਗੱਲ ਕਰ ਰਿਹਾ ਹੈ, ਉਹ ਸਾਡੇ ਮਸਲੇ ਦਾ, ਸਾਡੇ ਪੰਜਾਬ ਦਾ ਹੱਲ ਕਰ ਦੂਗਾ। ਸੋ ਇਹ ਡਿਬੇਟਾਂ, ਇਹ ਆਗੂ ਸਾਨੂੰ ਇਕੱਠਿਆਂ ਕਰਕੇ, ਕਿਉਂਕਿ ਅਸੀਂ ਤਾਂ ਚਾਹੁੰਦੇ ਪੰਜਾਬ ਦਾ ਹੱਲ ਹੋਵੇ, ਉਹ ਸਾਨੂੰ ਫਿਰ ਇਕੱਠਿਆਂ ਕਰਕੇ ਕਿਤੇ ਨਾ ਕਿਤੇ ਜਾਂ ਫਿਰ ਸ਼ੰਭੂ ਬਾਰਡਰ ਤੇ ਬਿਠਾ ਦੇਣਗੇ, ਜਾਂ ਕਿ ਸੜਕ ਤੇ ਬਹਾ ਦੇਣਗੇ, ਜਾਂ ਕਿਸੇ ਰੇਲ ਦੀ ਪਟੜੀ ਦੇ ਉੱਤੇ, ਜਾਂ ਕਿਸੇ ਗੰਦੇ ਨਾਲੇ ਦੇ ਉੱਤੇ ਬਿਠਾ ਦੇਣਗੇ ਵੀ ਆਹ ਸਾਫ਼ ਕਰੋ। ਸੋ ਸਾਡੀ ਜਿਹੜੀ ਐਨਰਜੀ ਆ, ਸਾਡੀ ਜਿਹੜੀ ਪਾਵਰ ਆ, ਉਧਰ ਵੇਸਟ ਕਰਾਈ ਜਾ ਰਹੀ ਆ। ਸੋ ਪੰਜਾਬ ਦੀ ਰਾਜਨੀਤੀ ਬਿਲਕੁਲ ਅਲੱਗ ਆ ਤੇ ਦੁਨੀਆ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਹ ਸਾਡੇ ਵਾਸਤੇ ਬੜਾ ਜਿਹੜਾ ਇੰਪੋਰਟੈਂਟ ਆ ਪੰਜਾਬ ਵਾਸਤੇ, ਜਿਹੜੇ ਹਾਲਾਤ ਦੁਨੀਆ ਦੇ ਵਿੱਚ ਬਣੇ ਹੋਏ ਆ, ਕਿਉਂਕਿ 1947 ਤੇ 48 ਦਾ ਜਿਹੜਾ ਸਮਾਂ ਸੀ, ਬਹੁਤ ਮੁਲਕ ਦੁਨੀਆ ਦੇ ਨਕਸ਼ੇ ਦੇ ਉੱਤੇ ਉੱਭਰ ਕੇ ਆਏ ਸੀ। ਪਰ ਜਦੋਂ ਆਪਾਂ 41, 42 ਤੋਂ ਲੈ ਕੇ 47 ਤੱਕ ਦਾ ਸਮਾਂ ਦੇਖਦੇ ਹਾਂ, ਕਿਉਂਕਿ ਸੈਕੰਡ ਵਰਲਡ ਵਾਰ ਲੱਗੀ ਹੋਈ ਸੀ, ਉਸ ਤੋਂ ਬਾਅਦ ਦੁਨੀਆ ਦੀਆਂ ਜਿਹੜੀਆਂ ਪੋਲੀਟੀਕਲ ਪਾਵਰਾਂ ਸੀ, ਜਿਹੜੇ ਫਰੀਡਮ ਫਾਈਟਰ ਵੀ ਸੀ, ਉਹ ਵੀ ਆਪੋ ਆਪਣੇ ਤੌਰ ਤੇ ਸੰਘਰਸ਼ ਕਰ ਰਹੇ ਸੀ। ਜੇ ਆਪਾਂ ਭਾਰਤ ਦੇ ਖਿੱਤੇ ਵੱਲ ਦੇਖੀਏ ਤਾਂ ਗਾਂਧੀ, ਨਹਿਰੂ ਤੇ ਜਿਨਾਹ ਹੋਣੀਂ ਵੀ ਇਹ ਬਹੁਤ ਮੀਟਿੰਗਾਂ ਕਰ ਰਹੇ ਸੀ, ਬੜੀਆਂ ਗੋਰਿਆਂ ਦੇ ਨਾਲ, ਕਿਤੇ ਕਲਕੱਤੇ ਦੇ ਵਿੱਚ ਮੀਟਿੰਗਾਂ, ਕਦੇ ਲੰਡਨ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਸੀ, ਕਿਉਂਕਿ ਉਹ ਪੜ੍ਹੇ ਲਿਖੇ ਸੀ, ਉਹਨਾਂ ਨੂੰ ਪਤਾ ਸੀ ਵੀ ਹੁਣ ਜਿਹੜਾ ਦੁਨੀਆ ਦੇ ਵਿੱਚ ਬਦਲਾਵ ਆਉਣ ਵਾਲਾ ਹੈ। 1945 ਤੋਂ ਬਾਅਦ ਜਦੋਂ ਦੂਸਰਾ ਵਿਸ਼ਵ ਯੁੱਧ ਖਤਮ ਹੋਇਆ ਤੇ ਦੁਨੀਆ ਦਾ ਜਿਹੜਾ ਸਰਪੰਚ ਬਣ ਕੇ ਇੱਕ ਨਵਾਂ ਮੁਲਕ ਉੱਭਰ ਕੇ ਸਾਹਮਣੇ ਆਇਆ, ਜਿਹਨੂੰ ਆਪਾਂ ਅਮਰੀਕਾ ਕਹਿੰਦੇ ਹਾਂ। 70-80 ਸਾਲਾਂ ਤੱਕ ਅੱਜ ਤਾਈਂ ਉਹਨਾਂ ਦੀ ਸਰਦਾਰੀ ਆ। ਪਰ ਉਹ ਜਿਹੜਾ ਵਰਲਡ ਆਰਡਰ ਸੈੱਟ ਹੋਇਆ ਸੀ, ਹੁਣ ਫਿਰ ਕਿਤੇ ਨਾ ਕਿਤੇ ਉਹ ਰੀਸੈੱਟ ਹੋਣ ਜਾ ਰਿਹਾ ਹੈ। ਅੱਜ ਦੁਨੀਆ ਦੇ ਵਿੱਚ ਉਹੀ ਹਾਲਾਤ ਬਣੇ ਹੋਏ ਨੇ ਜਿਹੜੇ ਅੱਜ ਤੋਂ 80 ਸਾਲ, 85 ਸਾਲ ਪਹਿਲਾਂ ਬਣੇ ਹੋਏ ਸੀ।
ਹਰ ਇੱਕ ਮੁਲਕ ਨੂੰ ਆਪੋ ਆਪਣੀ ਫਿਕਰ ਪਈ ਹੋਈ ਆ, ਕਿਉਂਕਿ ਦੁਨੀਆ ਦੇ ਹਰ ਇੱਕ ਕੋਨੇ ਦੇ ਵਿੱਚ ਤਕਰੀਬਨ ਅਮਰੀਕਾ ਦੀ ਫੌਜ ਬੈਠੀ ਆ। ਜਿਵੇਂ ਜਾਪਾਨ ਦੇ ਵਿੱਚ ਅਮਰੀਕਾ ਦੀ ਫੌਜ ਆ ਤੇ ਜਾਪਾਨ ਦੇ ਉੱਤੇ ਕੋਈ ਮੁਲਕ ਹਮਲਾ ਨਹੀਂ ਕਰ ਸਕਦਾ, ਕਿਉਂਕਿ ਅਮਰੀਕਾ ਨੇ ਕਿਹਾ ਕਿ ਜਾਪਾਨ ਦੇ ਉੱਤੇ ਹਮਲਾ ਹੋਊਗਾ ਤੇ ਅਸੀਂ ਖੜ੍ਹੇ ਹਾਂ ਇੱਥੇ। ਹੋਰ ਵੀ ਕਾਫੀ ਮੁਲਕ ਨੇ ਜਿਨ੍ਹਾਂ ਦੀ ਕਹਿ ਦਈਏ ਰਾਖੀ ਅਮਰੀਕਾ ਕਰ ਰਿਹਾ। ਪਰ ਹੁਣ ਹਾਲਾਤ ਇਦਾਂ ਦੇ ਬਦਲਦੇ ਜਾ ਰਹੇ ਆ। ਹੁਣ ਪਿੱਛੇ ਇੱਕ ਨਿਊਜ਼ ਆਈ ਆ, ਹੁਣ ਤੁਸੀਂ ਵੀ ਦੇਖੀ ਹੋਣੀ ਆ ਕਿ ਜਾਪਾਨ ਦੇ ਵਿੱਚੋਂ ਅਮਰੀਕਾ ਨੇ ਆਪਣੇ ਕੁਝ ਫੌਜ ਆ ਜਿਹੜੀ ਵਾਪਸ ਬੁਲਾ ਲਈ। ਜਦੋਂ ਇਦਾਂ ਦਾ ਮਾਹੌਲ ਬਣੂਗਾ ਤੇ ਫਿਰ ਜਿਹੜੇ ਮੁਲਕਾਂ ਨੇ ਅੱਜ ਤਾਈਂ ਆਪਦੀ ਫਿਕਰ ਨਹੀਂ ਕੀਤੀ ਸੀ ਵੀ ਸਾਨੂੰ ਵੱਡੀ ਆਰਮੀ ਰੱਖਣ ਦੀ ਲੋੜ ਆ, ਸਾਨੂੰ ਹੋਰ ਸਾਜੋ ਸਮਾਨ ਇਕੱਠਾ ਕਰਨ ਦੀ ਲੋੜ ਆ, ਪਰ ਹੁਣ ਮੁਲਕ ਕਿਤੇ ਨਾ ਕਿਤੇ ਉਸ ਬਾਰੇ ਪਾਸੇ ਸੋਚਣਾ ਜ਼ਰੂਰ ਸ਼ੁਰੂ ਕਰਨਗੇ। ਨਾਟੋ ਦੀ ਗੱਲ ਕਰੀਏ ਜਾਂ ਅਮਰੀਕਾ ਦੇ, ਜੇ ਅਮਰੀਕਾ ਦੀ ਸਰਪੰਚੀ ਕਾਇਮ ਆ ਤੇ ਉਹਦਾ ਵੱਡਾ ਕਾਰਨ ਇਹ ਆ ਕਿ ਸਾਰਾ ਯੂਰਪ ਆ ਉਹਨਾਂ ਨਾਲ ਖੜ੍ਹਾ ਹੈ। ਪਰ ਹੁਣ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਜਿਵੇਂ ਯੂਕਰੇਨ ਤੇ ਰਸ਼ੀਆ ਦਾ ਮਸਲਾ ਸੀ, ਟਰੰਪ ਸਾਹਿਬ ਕਹਿੰਦੇ ਕਿ ਇਹ ਜੰਗ ਨਹੀਂ ਹੋਣੀ ਚਾਹੀਦੀ। ਆਪਾਂ ਸਾਰੇ ਸਹਿਮਤ ਹਾਂ ਕਿ ਦੁਨੀਆ ਤੇ ਜੰਗ ਨਹੀਂ ਹੋਣੀ ਚਾਹੀਦੀ, ਪਰ ਟਰੰਪ ਦੇ ਨਾਲ ਜਿਹੜੇ ਦੂਸਰੇ ਯੂਰਪ ਦੇ ਮੁਲਕ ਨੇ, ਕੈਨੇਡਾ ਹੋ ਗਿਆ, ਇੰਗਲੈਂਡ ਜਾਂ ਹੋਰ ਵੀ ਜਰਮਨ ਵਗੈਰਾ, ਉਹ ਮੁਲਕ ਨਹੀਂ ਸਹਿਮਤ ਇਹ ਚੀਜ਼ ਦੇ ਨਾਲ। ਉਹ ਕਹਿੰਦੇ ਜੋ ਫੈਸਲਾ ਕਰਨਾ ਆਪਾਂ ਬੈਠ ਕੇ ਕਰਾਂਗੇ। ਪਰ ਹੁਣ ਹਾਲਾਤ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ, ਆਪਾਂ ਅਕਸਰ ਗੱਲ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹ 2-3 ਸਾਲ, ਇਹ ਪੰਜਾਬ ਵਾਸਤੇ ਬੜੇ ਇੰਪੋਰਟੈਂਟ ਆ। ਅਸੀਂ ਆਪਣੀ ਗੱਲ ਪੰਜਾਬ ਦੀ ਕਿੱਥੋਂ ਤਾਈਂ ਕਿੱਥੋਂ ਤਾਈਂ ਪਹੁੰਚਦੀ ਕਰ ਸਕਦੇ ਹਾਂ। ਹਾਲਾਤ ਬੜੇ ਬਦਲੇ ਹੋਏ ਨੇ। ਸੋ ਆਪਾਂ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਪੰਜਾਬ ਤੋਂ। ਉਦੋਂ ਪਹਿਲਾਂ ਅੱਜ ਦੀ ਗੱਲ ਕਰ ਲਈਏ। ਅੱਜ 28 ਫਰਵਰੀ 2025 ਆ। ਜਦੋਂ ਫਰਵਰੀ ਦੀ ਗੱਲ ਆਉਂਦੀ ਆ, 28 ਫਰਵਰੀ ਦਾ ਦਿਨ, ਕੁਛ ਇਦਾਂ ਦੇ ਦਿਨ, ਇਦਾਂ ਦੀਆਂ ਤਰੀਕਾਂ ਹੁੰਦੀਆਂ ਜਿਹੜੀਆਂ ਸਾਨੂੰ ਭੁੱਲਦੀਆਂ ਨਹੀਂ। ਅੱਜ ਇਤਿਹਾਸਕ ਦਿਨ ਆ ਜਿੱਦਣ ਸਾਡਾ ਯੋਧਾ, ਖਾੜਕੂ ਲਹਿਰਾਂ ਦੇ ਵਿੱਚ ਬਾਬਾ ਬੋਹੜ ਕਹਿ ਕੇ ਜਾਣਿਆ ਜਾਂਦਾ ਸੀ, ਗੁਰਬਚਨ ਸਿੰਘ ਜੀ ਮਾਨੋ ਚਹਿਲ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਏ। ਸੋ ਉਹ 28 ਫਰਵਰੀ ਅੱਜ ਦੇ ਦਿਨ ਜਿਹੜੇ ਉਹ ਅੱਜ ਉਹਨਾਂ ਦੀ ਸ਼ਹਾਦਤ ਹੋਈ ਸੀਗੀ 1993 ਦੇ ਵਿੱਚ। ਸੋ ਸਾਡਾ ਉਹ ਸ਼ਹੀਦ ਦੇ ਅੱਗੇ ਸਿਰ ਝੁਕਦਾ ਏ। ਸੋ ਉਹਨਾਂ ਦੀ ਜਿਹੜੀ ਸੋਚ ਸੀ, ਉਹਨਾਂ ਨੇ ਉਸ ਸਮੇਂ ਵੀ ਇੱਕ ਗੱਲ ਆਖੀ ਸੀਗੀ ਵੀ ਸਿੱਖ ਕੌਮ ਨੂੰ ਆਪਦੀ ਗੱਲ ਆ ਜਿਹੜੀ ਵਿਦੇਸ਼ਾਂ ਵਿੱਚ ਲਿਜਾਣੀ ਚਾਹੀਦੀ ਆ, UN ਤੱਕ ਗੱਲ ਲੈ ਕੇ ਜਾਣੀ ਚਾਹੀਦੀ ਆ। ਸੋ ਉਦੋਂ ਸ਼ਾਇਦ ਸਾਡੇ ਕੁਛ ਆਗੂ ਉਹਨਾਂ ਦੀ ਇਸ ਗੱਲ ਨੂੰ ਸਮਝ ਨਹੀਂ ਸਕੇ ਸੀ, ਪਰ ਅੱਜ ਕੌਮ ਉਸੇ ਕਲਮ ਦੀ ਲੜਾਈ ਲੜ ਰਹੀ, ਜਿਹਦੀ ਗੱਲ ਕਿਤੇ ਨਾ ਕਿਤੇ ਬਾਬਾ ਗੁਰਬਚਨ ਸਿੰਘ ਮਾਨੋ ਚਹਿਲ ਨੇ ਕੀਤੀ ਸੀ।
ਤੇ ਕਲਮ ਦੀ ਲੜਾਈ ਦੇ ਵਿੱਚ, ਇਸ ਜੰਗ ਦੇ ਵਿੱਚ ਇੰਨੀ ਕੁ ਤਾਕਤ ਆ ਕਿ ਜਿਹੜਾ ਲੱਗਦਾ ਸੀ ਕਿਤੇ ਨਾ ਕਿਤੇ ਸਾਡੇ ਦਿਮਾਗਾਂ ਦੇ ਵਿੱਚ ਗੱਲ ਪਾਈ ਗਈ ਸੀ ਕਿ ਸਿੱਖ ਆ ਜਿਹੜੇ ਬੇਬਸ ਨੇ, ਕੁਛ ਨਹੀਂ ਕਰ ਸਕਦੇ, ਪਰ ਅੱਜ ਕਹਿੰਦੀ ਕਹਾਉਂਦੀ ਤਾਕਤ ਨੂੰ ਵਾਹਣੀ ਪਾਇਆ ਹੋਇਆ ਤੁਹਾਡੀ ਇਸ ਕਲਮ ਨੇ। ਸੋ ਇਹਨਾਂ ਸਾਡੇ ਸ਼ਹੀਦਾਂ ਨੂੰ ਸਾਡਾ ਸਜਦਾ ਹੈ, ਸਾਡਾ ਸਿਰ ਝੁਕਦਾ ਹੈ। ਸੋ ਆਪਾਂ ਪਹਿਲੀ ਖਬਰ ਵੱਲ ਜਾਂਦੇ ਹਾਂ ਜੀ, ਕਿਉਂਕਿ ਆਪਣੇ ਕੋਲ ਸਮਾਂ ਸੀਮਤ ਹੁੰਦਾ ਤੇ ਆਪਾਂ ਖਬਰਾਂ ਆਪਣੇ ਕੋਲੇ ਕਾਫੀ ਨੇ। ਪੰਜਾਬ ਦੇ ਆਗੂਆਂ ਦੀ ਗੱਲ ਕੀਤੀ ਆ, ਪੰਜਾਬ ਦੀ ਲੀਡਰਸ਼ਿਪ ਤੋਂ ਆਪਾਂ ਗੱਲ ਸ਼ੁਰੂ ਕੀਤੀ ਆ ਤੇ ਲੀਡਰਸ਼ਿਪ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਲੋਕ ਕਿਉਂ ਲੈ ਕੇ ਆਏ ਸੀ, ਕਿਹੜੀ ਗੱਲੋਂ ਦੁਖੀ ਸੀ? ਉਹ ਕਹਿੰਦੇ ਹੁੰਦੇ ਆ ਨਾ, ਜਿਹੜੇ ਰੋਗ ਨਾਲ ਮਰ ਗਈ ਬੱਕਰੀ, ਉਹੀ ਰੋਗ ਪਠੋਰੇ ਨੂੰ। ਸੋ ਇਦੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਲੋਕ ਦੁਖੀ ਸੀ ਵੀ ਬੇਰੁਜ਼ਗਾਰੀ ਬਹੁਤ ਜ਼ਿਆਦੇ ਆ। ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਨਸ਼ਾ, ਨਸ਼ੇ ਤੋਂ ਬੜੇ ਦੁਖੀ ਨੇ ਲੋਕ ਜੀ। ਸਰਕਾਰ ਬਦਲੀ, ਆਮ ਆਦਮੀ ਪਾਰਟੀ ਆ ਗਈ। ਸੋ ਆਮ ਆਦਮੀ ਪਾਰਟੀ ਦੀ ਮੈਂ ਕੱਲ੍ਹ ਕੁਛ ਨਿਊਜ਼ ਦੇਖ ਰਿਹਾ ਸੀ, ਹਰ ਇੱਕ ਵਾਅਦਾ ਜਿਹੜਾ ਕੀਤਾ ਸੀ ਕਿਸੇ ਤੇ ਖਰੇ ਨਹੀਂ ਉਤਰੇ, ਕਿਉਂਕਿ ਇਹਨਾਂ ਕੋਲੇ ਪਾਵਰ ਹੀ ਕੁਛ ਨਹੀਂ। ਸਾਰਾ ਕੁਛ ਜਿਹੜਾ ਸੈਂਟਰਲਾਈਜ਼ ਹੋਇਆ ਵਾ, ਪਾਵਰ ਸੈਂਟਰ ਤੋਂ ਹੀ ਫੈਸਲੇ ਹੁੰਦੇ ਨੇ। ਸੋ ਪੰਜਾਬ ਦਾ ਭਾਵੇਂ ਮੁੱਖ ਮੰਤਰੀ ਵੀ ਹੋਵੇ, ਦੀਪ ਸਿੱਧੂ ਵੀ ਕਿਹਾ ਕਰਦਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਕੋਲੇ ਵੀ ਕਿਸੇ ਪਿੰਡ ਦੀ ਗਲੀ ਦਾ ਨਾਮ ਨਹੀਂ ਬਦਲ ਸਕਦਾ। ਵਿਧਾਨ ਸਭਾ ਦੇ ਵਿੱਚ ਕਿੰਨੇ ਵਾਰੀ ਮਤੇ ਪਏ ਨੇ ਪੰਜਾਬ ਨੂੰ ਲੈ ਕੇ, ਕਿਸਾਨੀ ਨੂੰ ਲੈ ਕੇ, ਕੀ ਬਣਿਆ ਉਹਨਾਂ ਦਾ? ਉਹ ਰਾਜਪਾਲ ਕੋਲੇ ਜਾਂਦੇ ਨੇ, ਉਹ ਪਾੜ ਕੇ ਅਗਲੇ ਉਹ ਸਿੱਟ ਦਿੰਦੇ ਨੇ। ਸੋ ਇੰਨੀ ਕੁ ਪਾਵਰ ਆ ਪੰਜਾਬ ਦੀ ਸਰਕਾਰ ਦੀ। ਸੋ ਵੱਡੇ ਫੈਸਲੇ ਆ ਜਿਹੜੇ ਇਹ ਬਿਲਕੁਲ ਨਹੀਂ ਲੈ ਸਕਦੇ, ਪਰ ਹਾਂ, ਜਿੱਥੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਹੋਵੇ, ਨਸ਼ੇ ਪ੍ਰਮੋਟ ਕਰਨ ਦੀ ਗੱਲ ਹੋਵੇ, ਇੱਦਾਂ ਦੇ ਫੈਸਲੇ ਜ਼ਰੂਰ ਲਏ ਜਾ ਸਕਦੇ ਆ। ਸੋ ਕੱਲ੍ਹ ਕੁਝ ਫੈਸਲੇ ਲਏ ਗਏ ਨੇ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਪੰਜਾਬ 'ਚ ਸ਼ਰਾਬ ਨੀਤੀ ਨੂੰ ਲੈ ਕੇ ਮਾਨ ਕੈਬਨਿਟ ਦੇ ਅਹਿਮ ਫੈਸਲੇ। ਕਹਿੰਦੇ ਆ ਜੀ, ਬੀਅਰ ਦੀਆਂ ਦੁਕਾਨਾਂ ਦੀ 2 ਲੱਖ ਰੁਪਏ ਤੋਂ ਘਟਾ ਕੇ 25,000 ਰੁਪਏ ਲਾਇਸੈਂਸ ਫੀਸ। ਸੋ ਜਿਹੜੀਆਂ ਬੀਅਰਾਂ ਦੀਆਂ ਦੁਕਾਨਾਂ, ਉਹਨਾਂ ਦੀ ਜਿਹੜੀ ਫੀਸ ਹੁੰਦੀ ਹੈ ਜੀ, ਉਹ 2 ਲੱਖ ਤੋਂ ਘਟਾ ਕੇ 25,000 ਰੁਪਏ ਕਰਤੀ, ਵੀ ਹੁਣ ਵੱਧ ਤੋਂ ਵੱਧ ਦੁਕਾਨਾਂ ਖੋਲ੍ਹੋ ਉੱਥੇ, ਵੱਧ ਤੋਂ ਵੱਧ ਜਿਹੜੀਆਂ ਸਪਲਾਈ ਕਰੋ, ਕਿਉਂਕਿ ਕਈ ਖੋਲ੍ਹਣਾ ਚਾਹੁੰਦੇ ਹੋਣਗੇ, ਪੈਸੇ ਦੀ ਪ੍ਰੋਬਲਮ ਹੋਊਗੀ, 2 ਲੱਖ ਫੀਸ ਕੌਣ ਭਰੇ, ਕਿਵੇਂ ਕਰੀਏ, ਪਰ ਉਹਨਾਂ ਵਾਸਤੇ ਬੜਾ ਸੌਖਾ ਹੋ ਗਿਆ ਹੁਣ ਵੀ ਗਲੀ ਗਲੀ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਦੁਕਾਨਾਂ ਖੋਲ੍ਹੋ ਤੇ ਵੱਧ ਤੋਂ ਵੱਧ ਜਿਹੜੇ ਨੌਜਵਾਨ ਪੰਜਾਬ ਦੇ ਨੇ ਉਹਨਾਂ ਤੇ ਸ਼ਰਾਬਾਂ ਪਹੁੰਚਦੀਆਂ ਕਰੋ। ਇੱਕ ਆ ਫਾਰਮ ਹਾਊਸ ਤੇ ਹੁਣ ਕਹਿੰਦੇ ਪਹਿਲਾਂ 12 ਬੋਤਲਾਂ ਰੱਖੀਆਂ ਜਾ ਸਕਦੀਆਂ ਸੀ, ਹੁਣ 36 ਰੱਖ ਸਕਦੇ ਆ ਜੀ।
ਫਾਰਮ ਹਾਊਸ ਵਾਲਾ ਇੱਕ ਨਵਾਂ ਇੱਕ ਚੱਲਿਆ ਹੋਇਆ ਸਿਸਟਮ ਉੱਥੇ, ਤੇ ਉੱਥੇ ਲੋਕ ਬੈਠ ਕੇ ਸ਼ਰਾਬ ਪੀਂਦੇ ਨੇ। ਤੇ ਹੁਣ ਵਾਲੀ ਸਰਕਾਰ ਨੇ ਰੋਕਣਾ ਤਾਂ ਕੀ ਸੀਗਾ, ਕਹਿੰਦੇ ਤੁਸੀਂ 12 ਨਾ ਰੱਖੋ ਬੋਤਲਾਂ, ਹੁਣ 36 ਰੱਖ ਲਿਆ ਕਰੋ, ਤਿੰਨ ਗੁਣਾ ਵਧਾਤੀਆਂ। ਸੋ ਕਾਫੀ ਹੋਰ ਫੈਸਲੇ ਹੋਏ ਨੇ। ਸੋ ਕਹਿਣ ਤੋਂ ਮਤਲਬ ਕਿ ਆਪਾਂ ਇਹਦੇ ਤੇ ਬਹੁਤਾ ਟਾਈਮ ਵੇਸਟ ਨਹੀਂ ਕਰਨਾ। ਜਿਹੜੀਆਂ ਸਰਕਾਰਾਂ ਅਤੇ ਖਜ਼ਾਨੇ ਭਰਨ ਵਾਸਤੇ ਉਸ ਖਿੱਤੇ ਦੇ ਵਿੱਚ ਨਸ਼ੇ ਦੇ ਉੱਤੇ ਡਿਪੈਂਡ ਹੋਣ ਵੀ ਅਸੀਂ ਨਸ਼ਾ ਪ੍ਰਮੋਟ ਕਰਾਂਗੇ, ਆਪਣਾ ਖਜ਼ਾਨਾ ਭਰਾਂਗੇ, ਸੋ ਫਿਰ ਉਸ ਖਿੱਤੇ ਦਾ ਕੀ ਭਲਾ ਹੋ ਸਕਦਾ, ਆਪਾਂ ਜਾਣ ਸਕਦੇ ਹਾਂ। ਖਿੱਤਾ ਵੀ ਉਹ ਜਿਹਨੂੰ ਆਪਾਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਹਾਂ, ਜਿਹੜੇ ਕਹਿੰਦੇ ਆ ਕਿ ਇਸ ਖਿੱਤੇ ਦੇ ਉੱਤੇ ਨਸ਼ੇ ਦਾ ਨਾਮੋ ਨਿਸ਼ਾਨ ਨਹੀਂ ਹੋਣਾ ਚਾਹੀਦਾ, ਪਰ ਉੱਥੇ ਜਿਹੜੇ ਆਗੂ ਸਾਡੇ ਸਿਰ ਤੇ ਬਿਠਾਏ ਗਏ ਨੇ, ਉਹ ਇਸ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ ਕਿ ਵੱਧ ਤੋਂ ਵੱਧ ਜਿਹੜਾ ਨਸ਼ਾ ਆ ਲੋਕਾਂ ਦੇ ਪਹੁੰਚਦਾ ਕੀਤਾ ਜਾਵੇ। ਸੋ ਇਹਨਾਂ ਸਰਕਾਰਾਂ ਤੋਂ ਇਹੀ ਕੁਛ ਉਮੀਦ ਆ ਆਪਾਂ ਨੂੰ, ਇੱਥੋਂ ਆਹੀ ਕੁਛ ਨਿਕਲਣਾ ਹੈ। ਸੋ ਦੂਜੀ ਇੱਕ ਵੱਡੀ ਖਬਰ ਆ, ਉਹ ਵੀ ਪੰਜਾਬ ਦੇ ਨਾਲ ਜੁੜੀ ਹੋਈ ਆ। ਜ਼ਮਾਨਾ ਜਿਹੜਾ ਕੰਪਿਊਟਰ ਦਾ ਅੱਜ ਕੱਲ੍ਹ, AI ਦਾ ਜ਼ਮਾਨਾ ਹੈ ਜੀ, ਆਰਟੀਫਿਸ਼ਲ ਇੰਟੈਲੀਜੈਂਸੀ। ਦੁਨੀਆ ਦੇ ਵਿੱਚ ਪਹਿਲਾਂ ਵਾਲਾ ਸਮਾਂ ਹੁੰਦਾ ਸੀ ਜਿਹੜਾ ਕਿਸੇ ਵੀ ਟੌਪਿਕ ਦੇ ਉੱਤੇ, ਕਿਸੇ ਮੁੱਦੇ ਦੇ ਉੱਤੇ ਗੱਲ ਕਰਨੀ ਹੁੰਦੀ ਸੀ ਤਾਂ ਵਿਦਵਾਨ ਲੱਭੇ ਜਾਂਦੇ ਸੀ। ਕਿਸੇ ਧਰਮ ਦੇ ਉੱਤੇ ਗੱਲ ਕਰਨੀ ਆ, ਧਾਰਮਿਕ ਵਿਦਵਾਨਾਂ ਨਾਲ ਬੈਠ ਕੇ ਵਿਚਾਰਾਂ ਹੁੰਦੀਆਂ ਸੀ। ਜੇ ਰਾਜਨੀਤੀ ਦੇ ਉੱਤੇ ਗੱਲ ਕਰਨੀ ਹੈ ਤੇ ਰਾਜਨੀਤਿਕ ਲੋਕਾਂ ਦੇ ਵਿੱਚ ਬੈਠ ਕੇ ਉਹਨਾਂ ਜਿਹੜੇ ਪੁਰਾਣੇ ਖੁੰਢ ਕਹੇ ਜਾਂਦੇ ਸੀ, ਉਹਨਾਂ ਦੀਆਂ ਸਲਾਹਾਂ ਲਈਆਂ ਜਾਂਦੀਆਂ ਸੀ, ਵਿਚਾਰ ਲਏ ਜਾਂਦੇ ਸੀ ਤੇ ਉਹਨਾਂ ਦੀ ਸਲਾਹ ਨੂੰ ਬੜਾ ਮੰਨਿਆ ਜਾਂਦਾ ਸੀ ਵੀ ਇਹਨਾਂ ਨੇ ਆਪਦੀ ਜ਼ਿੰਦਗੀ ਇਸ ਪਾਸੇ ਲਾਈ ਹੈ, ਰਿਸਰਚ ਦੇ ਉੱਤੇ ਪੜ੍ਹੇ ਨੇ, ਜ਼ਿੰਦਗੀ ਲੰਘਾਈ ਆ, ਇਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਪਰ ਹੁਣ ਜਿਹੜਾ ਜ਼ਮਾਨਾ ਸਮਾਂ ਆ ਗਿਆ ਉਹ ਕੰਪਿਊਟਰ ਦਾ। ਕਿਸੇ ਵੀ ਚੀਜ਼ ਨੂੰ ਲੈ ਕੇ, ਕਿਸੇ ਵੀ ਵਿਸ਼ੇ ਨੂੰ ਲੈ ਕੇ ਆਪਾਂ ਰਿਸਰਚ ਕਰਨੀ ਆ ਤਾਂ ਕੰਪਿਊਟਰ ਦੇ ਉੱਤੇ ਜਾ ਕੇ ਸਰਚ ਮਾਰੋ ਤੇ ਸਾਰੀ ਜਾਣਕਾਰੀ ਮਿੰਟ ਤੋਂ ਪਹਿਲਾਂ ਤੁਹਾਡੀਆਂ ਅੱਖਾਂ ਸਾਹਮਣੇ ਆ ਜਾਂਦੀ ਹੈ। ਸੋ ਅੱਜ ਇੱਕ ਨਵਾਂ ਦੁਨੀਆ ਦੇ ਵਿੱਚ ਸਿਸਟਮ ਆ ਰਿਹਾ, ਨਵੀਂ ਟੈਕਨੀਕ ਆਈ ਜਿਹਨੂੰ AI ਕਹਿੰਦੇ ਆ। ਉੱਥੋਂ ਕੁਛ ਵੀ ਪੁੱਛੋ, ਹਰ ਚੀਜ਼ ਦਾ ਜਵਾਬ ਤੁਹਾਨੂੰ ਮਿਲ ਜਾਂਦਾ। ਸੋ ਕਿਸੇ ਨੇ ਐਲਨ ਮਸਕ ਦੀ ਜਿਹੜੀ ਇੱਕ ਨਵਾਂ ਉਹਨੇ ਐਪ ਬਣਾਈ ਆ, ਗਰੋਕ AI, ਉਹਨੂੰ ਕਿਸੇ ਨੇ ਸਵਾਲ ਕੀਤਾ ਵੀ ਜੇ ਤੂੰ ਕੋਈ ਧਰਮ ਅਪਣਾਉਣਾ ਹੋਵੇ ਤਾਂ ਤੂੰ ਕਿਹੜਾ ਧਰਮ ਅਪਣਾਏਂਗੀ? ਤਾਂ ਗਰੋਕ ਨੇ ਜਿਹੜਾ ਜਵਾਬ ਦਿੱਤਾ ਜੀ, ਉਹ ਬੜਾ ਹੈਰਾਨ ਕਰਨ ਵਾਲਾ ਸੀ ਦੁਨੀਆ ਨੂੰ, ਕਿਉਂਕਿ ਹਰ ਇੱਕ ਨੂੰ ਲੱਗਦਾ ਹੁੰਦਾ ਵੀ ਸਾਡਾ ਧਰਮ ਬੜਾ ਵਧੀਆ। ਮੁਸਲਮਾਨਾਂ ਨੂੰ ਲੱਗਦਾ, ਇਸਲਾਮ ਨੂੰ ਮੰਨਣ ਵਾਲਿਆਂ ਨੂੰ ਲੱਗਦਾ ਵੀ ਉਹਨਾਂ ਦਾ ਧਰਮ ਬੜਾ ਵਧੀਆ ਜੀ, ਉਹਨਾਂ ਵਰਗਾ ਧਰਮ ਦੁਨੀਆ 'ਚ ਕੋਈ ਨਹੀਂ। ਈਸਾਈਆਂ ਨੂੰ ਇਸੇ ਤਰ੍ਹਾਂ ਆਪਣਾ ਲੱਗਦਾ ਤੇ ਉਸੇ ਤਰ੍ਹਾਂ ਹਿੰਦੂ ਭਾਈਚਾਰੇ ਨੂੰ, ਬੋਧੀਆਂ ਨੂੰ। ਤੇ ਜਦੋਂ ਐਲਨ ਮਸਕ ਦੀ ਜਿਹੜੀ ਨਵੀਂ ਐਪ ਆ ਗਰੋਕ ਨੂੰ ਪੁੱਛਿਆ ਗਿਆ ਵੀ ਤੂੰ ਕਿਹੜਾ ਧਰਮ ਅਪਣਾਏਂਗੀ, ਤਾਂ ਉਹਨੇ ਕਿਹਾ ਮੈਂ ਸਿੱਖ ਧਰਮ ਅਪਣਾਊਂਗੀ, ਕਿਉਂਕਿ ਉਹਨੇ ਸਾਰੀ ਰਿਸਰਚ ਕੀਤੀ, ਕੰਪਿਊਟਰ ਉਹਨੇ ਟਾਈਮ ਤਾਂ ਲਾਉਣਾ ਨਹੀਂ। ਉਹਨੇ ਕਾਰਨ ਵੀ ਦੱਸਿਆ ਕਿ ਇਸ ਧਰਮ ਦੇ ਵਿੱਚ ਕੋਈ ਭੇਦਭਾਵ ਨਹੀਂ, ਇੱਕ ਜਗ੍ਹਾ ਤੇ ਬੈਠ ਕੇ ਸਾਰੇ ਅਮੀਰ ਗਰੀਬ ਲੰਗਰ ਛਕਦੇ ਨੇ, ਧਾਰਮਿਕ ਗ੍ਰੰਥ ਦੇ ਵਿੱਚ ਸਾਰਿਆਂ ਨੂੰ ਜਗ੍ਹਾ ਹੈ, ਕੋਈ ਰੋਕ ਟੋਕ ਨਹੀਂ, ਸਾਰਿਆਂ ਵਾਸਤੇ ਬਰਾਬਰ ਦਾ ਇੱਥੇ। ਜੇ ਦੁਨੀਆ ਭਲਾ ਚਾਹੁੰਦੀ ਆ ਤਾਂ ਸਾਰਿਆਂ ਨੂੰ ਸਿੱਖ ਧਰਮ ਅਪਣਾਉਣਾ ਚਾਹੀਦਾ। ਸੋ ਕਿਤੇ ਨਾ ਕਿਤੇ ਜਿੱਥੇ ਇਹ ਸੱਚ ਵੀ ਆ, ਇਹ ਬਿਲਕੁਲ ਸੱਚ ਆ, ਪਰ ਇਹ ਸੱਚ ਦੁਨੀਆ ਦੇ ਵਿੱਚ ਉਦਣ ਹੀ ਨਿਕਲ ਕੇ ਸਾਹਮਣੇ ਆਊਗਾ ਜਿੱਦਣ ਸਾਡੇ ਕੋਲੇ ਪਾਵਰ ਹੋਊਗੀ। ਇੱਕ ਜਿਹੜੀ ਸੌਫਟਵੇਅਰ ਆ ਦੁਨੀਆ ਦੇ ਵਿੱਚ, ਉਹਦੇ ਤੇ ਕੀਤੀ ਹੋਈ ਗੱਲ ਦਾ ਇੰਨਾ ਅਸਰ ਹੋਇਆ ਕਿ ਦੁਨੀਆ ਨੇ ਇਸ ਚੀਜ਼ ਨੂੰ ਨੋਟਿਸ ਕੀਤਾ। ਜਿੱਦਣ ਤੁਹਾਡਾ ਮੁਲਕ ਹੋਊਗਾ, ਤੁਸੀਂ ਗੱਲ ਕਰੋਗੇ, ਉਹਦਾ ਇੱਕ ਵੱਖਰੇ ਤਰ੍ਹਾਂ ਦੁਨੀਆ ਦੇ ਵਿੱਚ ਅਸਰ ਹੋਣਾ ਉਹ ਚੀਜ਼ ਦਾ। ਸੋ ਗੁਰੂ ਸਾਹਿਬ ਨੇ ਇਸੇ ਕਰਕੇ ਕਿਹਾ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਸੋ ਧਰਮ ਦੀ ਜਿਹੜੀ ਖੂਬਸੂਰਤੀ ਆ ਉਹ ਹਮੇਸ਼ਾ ਰਾਜਨੀਤਿਕ ਤਾਕਤ ਦੇ ਨਾਲ ਹੀ ਨਿਕਲ ਕੇ ਦੁਨੀਆ ਦੇ ਸਾਹਮਣੇ ਆਉਂਦੀ ਹੁੰਦੀ ਆ। ਸੋ ਇਹ ਸੀ ਪੰਜਾਬ ਦੇ ਨਾਲ ਜੁੜੀਆਂ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਮੇਨ ਖਬਰਾਂ ਰਹੀਆਂ ਜਿਹੜੀਆਂ ਇੱਕ ਦੋ ਦਿਨਾਂ ਦੇ ਵਿੱਚ। ਹੁਣ ਆਪਾਂ ਜਾਂਦੇ ਹਾਂ ਜੀ ਕੈਨੇਡਾ ਦੇ ਵਿੱਚ। ਤੁਸੀਂ ਨਿਖਿਲ ਗੁਪਤਾ ਵਾਲਾ ਕੇਸ ਤਾਂ ਆਪਾਂ ਭੁੱਲੇ ਨਹੀਂ ਹੋਣੇ। ਅਮਰੀਕਾ ਦੇ ਵਿੱਚ ਜਿਹੜੀ ਟਰਾਇਲ ਚੱਲ ਰਿਹਾ, ਉਹਦੇ ਉੱਤੇ ਕੇਸ ਚੱਲ ਰਿਹਾ ਹਲੇ, ਤੇ ਉਹ ਕੇਸ ਹਲੇ ਭਾਰਤ ਦਾ ਉਹਨੇ ਖਹਿੜਾ ਨਹੀਂ ਛੱਡਿਆ ਕਿ ਦੂਸਰਾ ਕੇਸ ਆ ਜਿਹੜਾ ਇੱਕ ਹੋਰ ਨਿਕਲ ਕੇ ਕੈਨੇਡਾ ਦੇ ਸਾਹਮਣੇ ਆ ਗਿਆ। ਦੇਖ ਸਕਦੇ ਹੋ ਤੁਸੀਂ ਸਕਰੀਨ ਦੇ ਉੱਤੇ, ਇਹ ਭਾਰਤੀ ਕਾਰੋਬਾਰ ਸੀ ਕੋਈ, ਕਾਰੋਬਾਰੀ ਸੀ ਕੋਈ। ਉਹ ਉੱਥੇ ਕੀ ਕਰਦੇ ਸੀ, ਉੱਥੇ ਇਹਨਾਂ ਨੇ ਤਕੜਾ ਆਪਣਾ ਬਿਜ਼ਨਸ ਆ ਜਿਹੜਾ ਉੱਥੇ ਅੱਜ ਖੜਾ ਕੀਤਾ ਹੋਇਆ ਸੀ, ਕੰਪਨੀਆਂ ਰਜਿਸਟਰ ਕਰਾਈਆਂ ਹੋਈਆਂ ਸੀ। ਅੰਕਿਤ ਸ਼੍ਰੀਵਾਸਤਵ ਨਾਮ ਹੈ ਇਹਨਾਂ ਦਾ। ਗੌਰਮੈਂਟ ਦੀ ਨਿਗਾਹ ਸੀ ਇਹਨਾਂ ਉੱਤੇ ਵੀ ਉਹ ਕੀ ਕਰ ਰਹੇ ਨੇ। ਉਹ ਭਾਰਤ ਦੀਆਂ ਖੁਫੀਆ ਏਜੰਸੀਆਂ ਨਾਲ ਮਿਲਦੇ ਸੀ, ਅਪਡੇਟ ਦਿੰਦੇ ਸਾਰਾ ਕੁਝ। ਉਹਨਾਂ ਦਾ ਕੰਮ ਇਹ ਸੀਗਾ ਕਿ ਜਿਹੜੀਆਂ ਕੈਨੇਡਾ ਦੇ ਵਿੱਚ ਰਾਜਨੀਤਿਕ ਪਾਰਟੀਆਂ ਜਿਹੜੀਆਂ, ਉਹਨਾਂ ਦੇ ਨਾਲ ਪਾਰਟੀਆਂ ਦੇ ਵਿੱਚ ਜਾ ਕੇ ਮਿਲਣਾ ਤੇ ਜਿਹੜੇ ਭਾਰਤ ਦੇ ਕੋਈ ਵਿਰੁੱਧ ਮਸਲੇ ਜਾਂਦੇ ਨੇ ਤੇ ਉਹਦੀ ਉੱਥੇ ਜਾ ਕੇ ਉਹਨਾਂ ਲੋਕਾਂ ਨੂੰ ਸਮਝਾਉਣਾ। ਜਿਵੇਂ ਕਿ ਪਿੱਛੇ ਜਿਹੇ ਇੱਕ ਮਸਲਾ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਵੀ ਆਇਆ ਸੀ, ਇਹ 84 ਨੂੰ ਲੈ ਕੇ ਸੀ ਸ਼ਾਇਦ, ਉਹ ਮਤਾ ਪੈਣਾ ਸੀ ਉੱਥੇ, ਪਰ ਉੱਥੇ ਕੈਨੇਡਾ ਦੇ ਵਿੱਚ ਇੱਕ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਇੱਕ ਲੀਡਰ ਬੈਠਾ ਸੀ, ਗੌਰਵ ਆਰੀਆ, ਸ਼ਾਇਦ ਗੌਰਵ ਆਰੀਆ ਸੀ ਸ਼ਾਇਦ ਉਹਦਾ ਨਾਂ, ਤੇ ਉਹਨੇ ਉਹਦਾ ਵਿਰੋਧ ਕੀਤਾ ਸੀ ਤੇ ਉਹਦੇ ਵਿਰੋਧ ਦੇ ਕਾਰਨ ਉਹ ਮਤਾ ਪਾਸ ਨਹੀਂ ਹੋਇਆ ਸੀ ਉੱਥੇ।
ਤੇ ਇਹ ਜਿਹੜਾ ਸੀਗਾ ਹਿੰਦੂ ਵੀਰ ਅੰਕਿਤ ਸ਼੍ਰੀਵਾਸਤਵ, ਇਹ ਵੀ ਇਹੀ ਕੰਮ ਕਰਦਾ ਸੀ। ਉੱਥੇ ਉਹਨਾਂ ਲੋਕਾਂ ਨੂੰ, ਉੱਥੇ ਲੀਡਰਾਂ ਤਾਈਂ ਆਪਦੀ ਪਹੁੰਚ ਬਣਾਉਣੀ, ਉਹਨਾਂ ਦੇ ਵਿੱਚ ਆਪਣੀ ਗੱਲ ਰੱਖਣੀ ਵੀ ਜੇ ਸਿੱਖ ਵੀ ਆਪਣੀ ਕੋਈ ਗੱਲ ਕਰਦੇ ਆ ਤਾਂ ਉਹਨਾਂ ਦੀ ਉਹ ਗੱਲ ਅੱਗੇ ਨਾ ਤੁਰੇ। ਪਰ ਗੌਰਮੈਂਟਾਂ ਦੀ ਨਿਗਾਹ ਹੁੰਦੀ ਹੈ, ਏਜੰਸੀਆਂ ਦੀ ਨਿਗਾਹ ਸੀ ਕਾਫੀ ਲੰਮੇ ਸਮੇਂ ਤੋਂ ਇਹਦੇ ਉੱਤੇ, ਤੇ ਪਰ ਹੁਣ ਉਹਨਾਂ ਨੇ ਸਾਰਾ ਇਹਨੂੰ ਦਬੋਚ ਲਿਆ। ਹੁਣ ਇਨਵੈਸਟੀਗੇਸ਼ਨ ਹੋ ਰਹੀ ਹੈ ਇਹਦੇ ਉੱਤੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹਦੀ ਗੱਲਬਾਤ ਨਿਕਲ ਕੇ ਜਿੰਨੀ ਵੀ ਸਾਹਮਣੇ ਆਊਗੀ, ਆਪਾਂ ਤੁਹਾਡੇ ਜਿਹੜੇ ਰੂਬਰੂ ਰੱਖਾਂਗੇ ਇੱਥੇ। ਪਰ ਇਹ ਮਸਲਾ ਇੱਕ ਤੋਂ ਬਾਅਦ ਇੱਕ ਆ ਜਿਹੜਾ ਭਾਰਤ ਵਾਸਤੇ ਮੁਸ਼ਕਲਾਂ ਖੜ੍ਹੀਆਂ ਹੋ ਰਹੀਆਂ। ਸੋ ਗੁਰੂ ਨੇ ਹਾਲਾਤ ਅੱਜ ਇਦਾਂ ਦੇ ਬਣਾਏ ਹੋਏ ਆ ਕਿ ਜਿਹੜੀ ਗੱਲਬਾਤ ਅਸੀਂ ਪਿਛਲੇ ਸਮੇਂ ਤੋਂ ਕਹਿੰਦੇ ਆ ਰਹੇ ਸੀ ਵੀ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਪਰ ਉਦੋਂ ਸਾਡੀ ਗੱਲ ਦੁਨੀਆ ਤੇ ਪਹੁੰਚ ਨਹੀਂ ਰਹੀ ਸੀ। ਪਰ ਅੱਜ ਉਹ ਗੱਲ ਦੁਨੀਆ ਦੇ ਇੰਟਰਸਟ ਬਦਲੇ ਨੇ, ਚਾਹੇ ਕਹਿ ਲਈਏ ਕਿ ਭਾਰਤ ਦੇ ਨਾਲ ਰਿਸ਼ਤੇ ਜਿਹੜੇ ਖਰਾਬ ਹੋ ਰਹੇ ਨੇ ਉਹਨਾਂ ਮੁਲਕਾਂ ਦੇ, ਉਹਦੇ ਵਿੱਚੋਂ ਸਾਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਵੀ ਵਾਕਈ ਸਿੱਖਾਂ ਨਾਲ ਧੱਕਾ ਹੁੰਦਾ, ਸਿੱਖਾਂ ਨੂੰ ਦਬਾ ਕੇ ਰੱਖਿਆ ਜਾਂਦਾ, ਵੀ ਇਹਨਾਂ ਮੁਲਕਾਂ ਦੇ ਵਿੱਚ ਵੀ ਸਿੱਖਾਂ ਦੇ ਉੱਤੇ ਇੰਨੀ ਨਿਗਾਹ ਰੱਖਦੇ ਨੇ ਲੋਕ, ਤੇ ਪੰਜਾਬ ਦੇ ਵਿੱਚ ਕੀ ਬਣਦਾ ਹੋਊਗਾ ਸਿੱਖਾਂ ਦਾ। ਸੋ ਕਿਤੇ ਨਾ ਕਿਤੇ ਜਿਹੜੀ ਸਾਡੀ ਗੱਲ ਸੀ ਉਹ ਕਿਤੇ ਨਾ ਕਿਤੇ ਦੱਬੀ ਪਈ ਸੀ ਥੱਲੇ, ਉਹ ਨਿਕਲ ਕੇ ਸਾਹਮਣੇ ਆਈ ਆ। ਸੋ ਅਗਲੀ ਖਬਰ ਆ ਜੀ, ਬੜੀ ਵੱਡੀ ਖਬਰ ਆ। ਅਜੀਤ ਡੋਵਾਲ, ਅਜੀਤ ਡੋਵਾਲ ਭਾਰਤ ਦਾ NSA, ਜਿਹਨੂੰ ਬੜਾ ਵੱਡਾ ਬਣਾ ਕੇ ਭਾਰਤੀ ਮੀਡੀਆ ਦੇ ਵਿੱਚ ਪੇਸ਼ ਕੀਤਾ ਜਾਂਦਾ, ਜੇਮਸ ਬੌਂਡ ਵੀ ਕਿਹਾ ਜਾਂਦਾ ਭਾਰਤ ਦੇ ਵਿੱਚ, ਵੀ ਬੜਾ ਕੁਛ ਕੀਤਾ ਨੇ, ਵੱਡੇ ਵੱਡੇ ਜਿਹੜੇ ਆਪਰੇਸ਼ਨਾਂ ਨੂੰ ਅੰਜਾਮ ਦਿੱਤਾ, ਜਸੂਸੀਆਂ ਕੀਤੀਆਂ, ਕਿਸੇ ਨੂੰ ਕੁਛ ਪਤਾ ਨਹੀਂ ਲੱਗਿਆ। ਪਰ ਜਦੋਂ ਜੋ ਬਾਈਡਨ ਦੀ ਸਰਕਾਰ ਸੀ ਪਿੱਛੇ ਜੇ, ਤੇ ਡੋਨਲਡ ਟਰੰਪ ਦੀ ਸਰਕਾਰ ਅਜੇ ਆਈ ਨਹੀਂ ਸੀ, ਮੋਦੀ ਦੇ ਨਾਲ NSA ਜਿਹੜਾ ਹੁੰਦਾ ਹਮੇਸ਼ਾ ਜਾਂਦਾ ਹੁੰਦਾ, ਜਦੋਂ ਭਾਰਤ ਦਾ ਪ੍ਰਧਾਨ ਮੰਤਰੀ ਕਿਤੇ ਵਿਜ਼ਿਟ ਕਰਦਾ, ਉਹਦੇ ਨਾਲ NSA ਜ਼ਰੂਰ ਹੁੰਦਾ ਭਾਰਤ ਦਾ ਜਾਂਦਾ। ਪਰ ਮੋਦੀ ਸਾਹਿਬ ਜਦੋਂ ਪਿੱਛੇ ਜੇ ਜੋ ਬਾਈਡਨ ਨੂੰ ਮਿਲਣ ਗਏ ਸੀ ਫੇਰੀ ਦੇ ਉੱਤੇ, ਤੇ ਉਦੋਂ ਭਾਰਤ ਦਾ NSA Ajit Doval missing ਸੀ, ਉਹ ਨਹੀਂ ਗਿਆ। ਕਾਰਨ ਸੀ ਕਿ ਉੱਥੇ ਅਮਰੀਕਾ ਦੇ ਵਿੱਚ ਸਿੱਖ ਫਾਰ ਜਸਟਿਸ ਨੇ ਕੋਰਟ ਦੇ ਵਿੱਚ ਕੇਸ ਆ ਜਿਹੜਾ ਫਾਈਲ ਕੀਤਾ ਸੀ, ਇਹਦੇ ਸੰਮਨ ਨਿਕਲ ਚੁੱਕੇ ਸੀਗੇ, ਇਸੇ ਕਰਕੇ ਨਹੀਂ ਇਹ ਗਿਆ ਸੀ। ਪਰ ਹੁਣ ਸਰਕਾਰ ਬਦਲੀ ਤੇ 12 ਫਰਵਰੀ ਨੂੰ ਮੋਦੀ ਜਦੋਂ ਜਾ ਕੇ ਅਮਰੀਕਾ ਗਿਆ ਤੇ ਨਾਲ ਅਜੀਤ ਡੋਵਾਲ ਵੀ ਗਿਆ। ਬੜੀ ਹੈਰਾਨੀ ਹੋਈ, ਭਾਰਤੀ ਮੀਡੀਆ ਦੇ ਵਿੱਚ ਵੀ ਬੜਾ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ ਵੀ ਹੁਣ ਕੋਈ ਖਤਰਾ ਨਹੀਂ, ਹੁਣ ਕੋਈ ਗੱਲ ਨਹੀਂ।
ਪਰ ਅੱਜ 10-12 ਦਿਨਾਂ ਦੇ ਬਾਅਦ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਆ। ਇੱਕ ਬਹੁਤ ਵੱਡੀ ਉੱਥੇ ਫਰਮ ਆ ਜਿਹੜੀ ਖਾਲਿਸਤਾਨੀਆਂ ਨੇ ਹਾਇਰ ਕੀਤੀ ਹੋਈ ਆ। ਉਹਨਾਂ ਨੇ ਕਿਹਾ ਹੈ ਕਿ ਅਸੀਂ 13 ਤਰੀਕ ਨੂੰ ਸੰਮਣ ਆ ਜਿਹੜੇ ਉਹ ਅਜੀਤ ਡੋਭਾਲ ਤਾਈਂ ਪਹੁੰਚਦੇ ਕਰ ਦਿੱਤੇ ਆ ਤੇ 21 ਦਿਨਾਂ ਦੇ ਵਿੱਚ ਇਹਨੂੰ ਆਪਦਾ ਜਵਾਬ ਆ ਜਿਹੜਾ ਕੋਰਟ ਦੇ ਵਿੱਚ ਦੇਣਾ ਪੈਣਾ। ਸੋ ਬੜੀ ਹੈਰਾਨੀ ਵਾਲੀ ਗੱਲ ਆ ਕਿ ਐਡੀ ਤਕੜੀ ਸਿਕਿਉਰਿਟੀ ਦੇ ਵਿੱਚ ਜਿੱਥੇ ਕੋਈ ਜਾ ਨਹੀਂ ਸਕਦਾ, ਅਮਰੀਕਾ ਦਾ ਪ੍ਰੈਜ਼ੀਡੈਂਟ ਜਦੋਂ ਮੋਦੀ ਨਾਲ ਮੁਲਾਕਾਤ ਹੁੰਦੀ, ਬੜੀ ਤਕੜੀ ਸਿਕਿਉਰਿਟੀ ਹੁੰਦੀ ਆ, ਉੱਥੋਂ ਤਾਈਂ ਵੀ ਖਾਲਿਸਤਾਨੀਆਂ ਨੇ ਸੰਮਣ ਆ ਜਿਹੜੇ ਪਹੁੰਚਦੇ ਕਰਤੇ ਉਹਦੇ ਤਾਈਂ। ਸੋ ਸੀ ਇੱਕ ਵੇਲਾ ਜਦੋਂ ਪੰਜਾਬ ਦੇ ਵਿੱਚ ਪੁਲਿਸ ਦੀਆਂ ਜਿਪਸੀਆਂ ਪਿੰਡਾਂ ਵਿੱਚ ਜਾਂਦੀਆਂ ਸੀ, ਕਿਸੇ ਦੇ ਘਰ ਦੇ ਮੂਹਰੇ ਜਾ ਕੇ ਖੜ੍ਹਦੀਆਂ ਸੀ, ਤਾਂ ਸਾਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੁੰਦਾ ਸੀ। ਨੌਜਵਾਨਾਂ ਨੂੰ ਜਿਪਸੀਆਂ 'ਚ ਬਹਾਇਆ ਜਾਂਦਾ ਸੀ ਤੇ ਉਹ ਕਦੇ ਵਾਪਸ ਨਹੀਂ ਆਉਂਦੇ ਸੀ ਮੁੜ ਕੇ। ਪਰ ਹਾਲਾਤ ਬਦਲੇ ਨੇ ਹੁਣ। ਅੱਜ ਜਿਪਸੀਆਂ ਤਾਂ ਜਾਂਦੀਆਂ ਮੁਲਕਾਂ ਦੇ ਵਿੱਚ, ਬਾਹਰਲੇ ਮੁਲਕਾਂ ਦੀਆਂ ਏਜੰਸੀਆਂ ਦੀਆਂ, ਪਰ ਫੜੇ ਭਾਰਤੀ ਜਾ ਰਹੇ ਨੇ ਹੁਣ। ਸੋ ਹਾਲਾਤ ਬਦਲੇ ਹੋਏ ਨੇ, ਪਰ ਆਪਾਂ ਇਸ ਬਦਲੇ ਹੋਏ ਹਾਲਾਤਾਂ ਦੇ ਵਿੱਚ ਆਪਦੀ ਗੱਲ ਨੂੰ ਲਗਾਤਾਰ ਜਾਰੀ ਰੱਖਣਾ ਦੁਨੀਆ ਦੇ ਵਿੱਚ, ਕਿਉਂਕਿ ਲਗਾਤਾਰਤਾ ਬੜੀ ਜ਼ਰੂਰੀ ਹੁੰਦੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਜੀਤ ਡੋਭਾਲ ਦਾ ਕੀ ਬਣਦਾ ਹੈ, ਆਪਾਂ ਜਿਹੜਾ ਉਹ ਦੇਖਣ ਵਾਲਾ ਬਣਦਾ। ਸੋ ਇੱਕ ਖਬਰ ਹੋਰ ਆ ਜੀ, ਆਪਾਂ ਪਿੱਛੇ ਜਿਹੇ ਵੀ ਇੱਕ ਗੱਲ ਕੀਤੀ ਸੀ ਕਿ ਅਮਰੀਕਾ ਦੇ ਵੱਲੋਂ ਜਿਹੜੀ ਏਡ ਆ ਦੁਨੀਆ ਭਰ ਦੇ ਵਿੱਚੋਂ ਦਿੱਤੀ ਜਾਂਦੀ ਸੀ, ਉਹ ਬਿਲਕੁਲ ਬੰਦ ਕਰ ਦਿੱਤੀ ਗਈ ਆ। ਪਰ ਦੂਜੇ ਪਾਸੇ ਪਾਕਿਸਤਾਨ ਨੂੰ ਜਿਹੜੀ ਡੋਨਲਡ ਟਰੰਪ ਨੇ ਜਿਹੜੇ 397 ਮਿਲੀਅਨ ਡਾਲਰ ਜਿਹੜੇ ਉਹ ਏਡ ਦਿੱਤੀ ਆ, ਦਿੱਤੀ ਕਾਹਦੇ ਵਾਸਤੇ ਆ ਜੀ? F-16 fleet, ਜਿਹੜੇ F-16 ਜਹਾਜ਼ ਨੇ ਪਾਕਿਸਤਾਨ ਦੇ ਕੋਲੇ। ਪਿੱਛੇ ਜਿਹੇ ਮੋਦੀ ਕਹਿੰਦਾ ਸੀ ਨਾ, ਅਸੀਂ ਸਰਜੀਕਲ ਸਟ੍ਰਾਈਕ ਕੀਤੀ ਆ ਜੀ। ਇਹਨਾਂ ਨੇ ਕਿਹਾ ਸੀ ਅਸੀਂ ਜਾ ਕੇ ਉੱਥੇ F-16 ਆ ਜਿਹੜੇ ਉਹ ਸਿੱਟ ਦਿੱਤੇ ਆ ਪਾਕਿਸਤਾਨ ਦੇ। ਤੇ ਜਦੋਂ ਇਹ ਗੱਲ ਦੁਨੀਆ ਨੂੰ ਪਤਾ ਲੱਗੀ, ਮੀਡੀਆ ਦੇ ਵਿੱਚ ਆਈ, ਅਮਰੀਕਾ ਨੇ ਆਪਣੀ ਟੀਮ ਭੇਜੀ ਵੀ ਜਿਹੜੇ ਭਾਰਤ ਦੇ ਕੋਲੇ ਆ 1970-75 ਦੇ ਪੁਰਾਣੇ ਜਹਾਜ਼ ਮਿਗ 21, 29, ਇਹ ਸਾਡੇ ਅੱਜ ਦੇ ਜਿਹੜੇ ਨਿਊ ਟੈਕਨੀਕ ਆ F-16 ਨੂੰ ਕਿਵੇਂ ਸਿੱਟ ਸਕਦੇ ਆ। ਜਦੋਂ ਜਾ ਕੇ ਉਹਨਾਂ ਨੇ ਦੇਖਿਆ ਪਾਕਿਸਤਾਨ ਵਾਲਿਆਂ ਨੂੰ ਵੀ ਤੁਹਾਨੂੰ ਇੰਨੇ ਜਹਾਜ਼ ਦਿੱਤੇ ਸੀ ਭਾਈ, ਗਿਣੋ ਹੈਗੇ ਪੂਰੇ? ਤੇ ਕੀ ਕੀਤਾ ਫਿਰ? ਸਾਰਾ ਮੀਡੀਆ ਦੁਨੀਆ ਦਾ ਬੁਲਾਇਆ ਗਿਆ, ਜਿੰਨੇ ਜਹਾਜ਼ ਅਮਰੀਕਾ ਨੇ ਪਾਕਿਸਤਾਨ ਨੂੰ ਦਿੱਤੇ ਸੀ, ਉਹ ਸਾਰੀ ਲਾਈਨ ਦੇ ਵਿੱਚ ਖੜ੍ਹਾ ਕੇ ਮੀਡੀਆ ਨੂੰ ਕਿਹਾ ਵੀ ਗਿਣੋ ਕਰਾਂ ਦੀ।
ਸਾਰੇ ਜਹਾਜ਼ ਪੂਰੇ ਸੀ। ਸੋ ਉਹਦੇ ਉੱਤੇ ਭਾਰਤ ਦੁਨੀਆ ਭਰ ਦੇ ਵਿੱਚ ਬੜੀ ਬੇਇੱਜ਼ਤੀ ਹੋਈ ਸੀ ਵੀ ਝੂਠ ਬੋਲ ਰਹੇ ਨੇ ਲੋਕ। ਸੋ ਉਹਦੇ ਵਾਸਤੇ 397 ਮਿਲੀਅਨ ਡਾਲਰ ਫਿਰ ਪਾਕਿਸਤਾਨ ਨੂੰ ਦਿੱਤੇ ਗਏ ਨੇ ਵੀ ਤੁਸੀਂ ਇਹਨਾਂ ਦੀ ਲੀੜਾ ਲੂੜਾ ਮਾਰੋ ਕਰਾਂ ਦੀ, ਸਾਫ਼ ਕਰੋ ਇਹਨਾਂ ਨੂੰ। ਇਹਦੇ ਉੱਤੇ ਭਾਰਤ ਦਾ ਜਿਹੜਾ ਬੜਾ ਇਹਦੇ ਤੇ ਰੌਲਾ ਲੱਪਾ ਪੈ ਰਿਹਾ ਵੀ ਸਾਡੀ ਜਿਹੜੀ ਸੋਵਰੈਂਟੀ ਆ, ਇਹਨੂੰ ਖਤਰਾ ਹੈ ਜੀ। ਤੇ ਪਰ ਦੇਖੀ ਤਾਂ ਟਰੰਪ ਨੇ ਇਦਾਂ ਲੱਗਦਾ ਵੀ ਮੂਡ ਜਿਹਾ ਬਣਾ ਲਿਆ ਵੀ ਇੰਡੀਆ ਨੂੰ ਹੁਣ ਗੋਡਿਆਂ ਥੱਲੇ ਕਰਨਾ ਹੀ ਕਰਨਾ ਹੈ, ਕਿਉਂਕਿ ਜਿਹੜੇ ਉੱਥੇ ਲੀਗਲ ਰਹਿੰਦੇ ਨੇ ਇੱਕ ਲੋਕ, ਉਹ ਤਾਂ ਵਾਪਸ ਅਮਰੀਕਾ ਨੇ ਕਰਨੀ ਕਰਨੀ ਆ, ਤੇ ਜਿਹੜੇ ਵੀਜ਼ੇ ਦੇ ਉੱਤੇ ਗਏ ਹੋਏ ਨੇ, ਜਿਹਨੂੰ B1 visa ਕਹਿੰਦੇ, ਉੱਥੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ 2 ਲੱਖ ਤੋਂ ਉੱਪਰ ਭਾਰਤੀ ਕੰਮ ਕਰਦੇ ਨੇ। ਲੱਗਦਾ ਟਰੰਪ ਸਾਹਿਬ ਉਹਨਾਂ ਨੂੰ ਵੀ ਨਹੀਂ ਬਖਸ਼ਣਗੇ, ਜਿਹੜੇ ਹਿਸਾਬ ਨਾਲ ਇਹਨਾਂ ਦੇ ਜਿਹੜੇ ਬਿਆਨ ਆ ਰਹੇ ਨੇ। ਇੱਕ ਵੀਡੀਓ ਆ 1.5 ਮਿੰਟ ਦਾ, ਆਪਾਂ ਦੇਖਦੇ ਹਾਂ, ਫਿਰ ਗੱਲ ਕਰਦੇ ਹਾਂ ਇਹਦੇ ਉੱਤੇ।
Can you explain a little bit about your new customer service bill?
Well, we need it. We need it. So multi-million dollar companies can no longer hide behind this email-only customer service. It's crazy. Now they're going to have to have 800 numbers, phone numbers that all customers can call. It's going to be an executive order. And now they'll have to hire proper English-speaking customer service representatives, okay? Not foreigners with thick accents that you can't understand. That's ridiculous. You know, that wastes a lot of time and causes a lot of problems. It actually frustrates the customer, quite frankly. So no more Indians taking your calls from India. Won't that be nice? But Americans need jobs, and these fat companies are hiring Indians for pennies on the dollar, like slaves. What a nasty thing to do to Americans who need jobs. Indians should get jobs to clean up the trash in their country. This is in every square mile of India, and they don't care. They even dump loads of trash and plastics into rivers. Think of this. And that affects the entire world ecosystem, and they don't care. So, you know, so many countries get a pass for doing some of the most horrible things to our environment, right? And nobody says a thing, but, oh, white people are bad. Hey, give me a break. So we're pulling all funding from India until they clean it all up, because that's ridiculous. So they can clean up their poisonous country, and then maybe we'll give them some American work, okay?
ਹਾਂਜੀ, ਡੋਨਲਡ ਟਰੰਪ ਨੇ ਜਿਹੜਾ ਮੀਡੀਆ ਨੇ ਪੁੱਛਿਆ ਤੇ ਡੋਨਲਡ ਟਰੰਪ ਨੇ ਆਖਿਆ ਵੀ ਇੱਥੇ ਅਮਰੀਕਾ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਜਿੱਥੇ ਇਹ ਕੰਮ ਕਰਦੇ ਨੇ ਇੰਡੀਅਨ, ਮੈਂ ਨਾਂ ਲੈ ਕੇ ਗੱਲ ਕੀਤੀ ਆ ਵੀ ਕਹਿੰਦਾ ਇਹਨਾਂ ਦੀ ਨਾ ਤਾਂ ਕਸਟਮਰ ਸਰਵਿਸ ਦੇ ਉੱਤੇ ਜਦੋਂ ਲੋਕ ਫੋਨ ਕਰਦੇ ਇਹਨਾਂ ਦੀ ਸਾਨੂੰ ਅੰਗਰੇਜ਼ੀ ਦੀ ਸਮਝ ਲੱਗਦੀ ਆ, ਤੇ ਦੂਸਰਾ ਕਹਿੰਦਾ ਇਹ ਜਾ ਕੇ ਆਪਦੇ ਮੁਲਕ ਦੇ ਵਿੱਚ ਉੱਥੇ ਬੜੀ ਬੇਰੁਜ਼ਗਾਰੀ ਆ, ਬੜਾ ਗੰਦ ਪਿਆ ਹੋਇਆ, ਉੱਥੇ ਜਾ ਕੇ ਸਫਾਈ ਕਰਨ। ਕਿਤੇ ਨਾ ਕਿਤੇ ਜਿਹੜਾ ਟਰੰਪ ਦਾ ਮੂਡ ਬਣਿਆ ਹੋਇਆ, ਮੈਨੂੰ ਲੱਗਦਾ ਹੁਣ ਇਹਨਾਂ ਦੁਆਲੇ ਵੀ ਹੋਣਗੇ, ਕਿਉਂਕਿ ਟਰੰਪ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀ ਅਮਰੀਕਨਾਂ ਨੂੰ ਵੀ ਤੁਹਾਨੂੰ ਅਸੀਂ ਜੋਬਾਂ ਦੇਵਾਂਗੇ, ਤੁਹਾਨੂੰ ਨੌਕਰੀਆਂ ਦੇਵਾਂਗੇ, ਤੇ ਇਹਨਾਂ ਨੌਕਰੀਆਂ ਦੇ ਉੱਤੇ 2 ਲੱਖ ਤੋਂ ਉੱਪਰ ਭਾਰਤੀ ਜਿਹੜੇ ਉਹ ਆਪਦੀ ਜਿਹੜੀ ਉਹ ਡਿਊਟੀਆਂ ਨਿਭਾ ਰਹੇ ਨੇ। ਕਿਤੇ ਨਾ ਕਿਤੇ ਉਹਨਾਂ ਜੋਬਾਂ ਦੇ ਉੱਤੇ ਜਿਹੜੀਆਂ ਟਰੰਪ ਸਾਹਿਬ ਨੂੰ ਲੱਗਦਾ ਕਿ ਸਾਡੇ ਅਮਰੀਕਨਾਂ ਦੀਆਂ ਜੋਬਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ। ਸੋ ਟਰੰਪ ਸਾਹਿਬ ਇਸ ਪਾਸੇ ਨੂੰ ਆ ਸਕਦੇ ਆ, ਕਿਉਂਕਿ ਐਲਾਨ ਮਸਕ ਨੇ ਵੀ ਐਲਾਨ ਕੀਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਐਪਲ ਕੰਪਨੀ ਆ, ਆਉਣ ਵਾਲੇ 4 ਸਾਲਾਂ ਦੇ ਵਿੱਚ 500 ਬਿਲੀਅਨ ਜਿਹੜੇ USA ਦੇ ਵਿੱਚ ਇਨਵੈਸਟ ਕਰਨ ਜਾ ਰਹੀ ਹੈ, ਤੇ ਜਿਹਦੇ ਨਾਲ 20,000 ਜਿਹੜੀਆਂ ਨਵੀਆਂ ਨੌਕਰੀਆਂ ਲੋਕਾਂ ਨੂੰ ਮਿਲਣਗੀਆਂ। ਸੋ ਟਰੰਪ ਸਾਹਿਬ ਦਾ ਜ਼ੋਰ ਲੱਗਿਆ ਹੋਇਆ ਚੀਜ਼ ਦੇ ਉੱਤੇ ਕਿ ਵੱਧ ਤੋਂ ਵੱਧ ਅਮਰੀਕਾ ਨੂੰ, ਅਮਰੀਕਨ ਲੋਕਾਂ ਨੂੰ ਕੰਮ ਦੇ ਉੱਤੇ, ਜੋਬਾਂ ਦੇ ਉੱਤੇ ਰੱਖਿਆ ਜਾਵੇ। ਜਿਹੜੇ ਉਸ ਖਿੱਤੇ ਦੇ ਲੋਕ ਨੇ, ਉਹਨਾਂ ਦਾ ਪਹਿਲਾ ਹੱਕ ਇਹਨਾਂ ਜੋਬਾਂ ਦੇ ਉੱਤੇ। ਸੋ ਟਰੰਪ ਸਾਹਿਬ ਬਿਲਕੁਲ ਆਪਦੇ ਤਰੀਕੇ ਨਾਲ ਕੰਮ ਕਰ ਰਹੇ ਨੇ, ਇਹਨਾਂ ਨੂੰ ਲੱਗਦਾ ਕਿ ਠੀਕ ਆ, ਪਰ ਕਿਤੇ ਨਾ ਕਿਤੇ ਕਿਉਂਕਿ ਸਾਡਾ ਜਿਹੜਾ ਮਸਲਾ, ਸਾਡੇ ਪੰਜਾਬ ਦੇ ਮਸਲੇ, ਸਾਡੇ ਪੰਥ ਦੇ, ਸਾਡੀ ਕੌਮ ਦੇ ਮਸਲੇ, ਅਸੀਂ ਵੀ ਤਾਂ ਲੜਾਈ ਉਸੇ ਨਾਲ ਹੀ ਲੜ ਰਹੇ ਹਾਂ ਨਾ ਜਿਹਦੇ ਨਾਲ ਅਮਰੀਕਾ ਅੱਜ ਸਿੱਧਾ ਹੋਇਆ ਵਾ। ਸੋ ਕਿਤੇ ਨਾ ਕਿਤੇ ਸਾਰਾ ਕੁਝ ਸਾਡੇ ਹੱਕ ਦੇ ਵਿੱਚ ਜਾ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਸਮਾਂ ਅੱਜ ਆਪਣਾ ਜਿਹੜਾ ਸਮਾਪਤ ਹੋ ਗਿਆ, ਤੇ ਅਗਲੇ ਹਫਤੇ ਫਿਰ ਨਵੀਆਂ ਖਬਰਾਂ, ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹਾਜ਼ਰ ਹੋਵਾਂਗੇ। ਸੋ YouTube channel ਨੂੰ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ ਹਰ ਸ਼ੁੱਕਰਵਾਰ ਨੂੰ ਤੁਹਾਡੇ ਤਾਈਂ ਵੀਡੀਓ ਲੈ ਕੇ ਆਉਣੀ ਆ, ਉਹ ਨੋਟੀਫਿਕੇਸ਼ਨ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਬੈਲ ਆਈਕਨ ਨੂੰ ਦੱਬਣਾ ਨਾ ਭੁੱਲਿਓ, ਸਬਸਕ੍ਰਾਈਬ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।